ਦਿੱਲੀ ਪਬਲਿਕ ਸਕੂਲ 'ਚ 15 ਤਾਰੀਖ ਨੂੰ ਹੋਣ ਵਾਲੇ ਸਤਿੰਦਰ ਸਰਤਾਜ ਦੇ ਸ਼ੋਅ ਦੇ ਪੋਸਟਰ ਨੂੰ ਪਵਿੱਤਰ ਤਿਉਹਾਰ ਲਈ ਲਗਾਏ ਗਏ ਫਲੈਕਸ ਬੋਰਡ ਤੇ ਲਗਾਉਣ ਦਾ ਵਿਵਾਦ ਸੜਕਾਂ ਤੇ ਪਹੁੰਚ ਗਿਆ ਹੈ। ਈਸਾਈ ਭਾਈਚਾਰੇ ਦੇ ਪ੍ਰਧਾਨ ਬਾਬਾ ਗਿੱਲ ਦੀ ਅਗਵਾਈ ਹੇਠ ਈਸਾਈ ਭਾਈਚਾਰੇ ਦੇ ਲੋਕਾਂ ਨੇ ਮਸਜਿਦ ਧਰਮ ਦੇ ਫਲੈਕਸ ਬੋਰਡ ਨੂੰ ਹਟਾ ਕੇ ਉਸ ਤੇ ਸਤਿੰਦਰ ਸਰਤਾਜ ਦੇ ਸੱਭਿਆਚਾਰਕ ਪ੍ਰੋਗਰਾਮ ਦਾ ਫਲੈਕਸ ਬੋਰਡ ਲਗਾਉਣ ਦੀ ਕਾਰਵਾਈ ਖਿਲਾਫ ਨਾਅਰੇਬਾਜ਼ੀ ਕੀਤੀ ਹੈ। ਥਾਣਾ ਧਾਰੀਵਾਲ ਦੇ ਐਸਐਚਓ ਸਰਬਜੀਤ ਸਿੰਘ ਚਾਹਲ ਪਹੁੰਚੇ। ਮੌਕੇ ਤੇ ਸਤਿੰਦਰ ਸਰਤਾਜ ਦਾ ਫਲੈਕਸ ਬੋਰਡ ਉਤਾਰ ਕੇ ਈਸਾਈ ਭਾਈਚਾਰੇ ਦੇ ਨੌਜਵਾਨਾਂ ਨੂੰ ਸ਼ਾਂਤ ਕੀਤਾ ਗਿਆ, ਪਰ ਈਸਾਈ ਭਾਈਚਾਰੇ ਦੇ ਲੋਕ ਧਾਰਮਿਕ ਫਲੈਕਸ ਬੋਰਡ ਉਤਾਰਨ ਵਾਲੇ ਵਿਅਕਤੀ ਦੇ ਖਿਲਾਫ ਮਾਮਲਾ ਦਰਜ ਕਰਨ ਦੀ ਮੰਗ ਤੇ ਅੜੇ ਹੋਏ ਨੇ। ਧਾਰਮਿਕ ਭਾਵਨਾਵਾਂ ਗੱਲਬਾਤ ਦੌਰਾਨ ਚੇਅਰਮੈਨ ਬਾਬਾ ਗਿੱਲ ਨੇ ਦੱਸਿਆ ਕਿ ਕ੍ਰਿਸਮਸ ਦੇ ਪਵਿੱਤਰ ਤਿਉਹਾਰ, ਜੋ ਕਿ 25 ਦਸੰਬਰ ਨੂੰ ਪੂਰੇ ਦੇਸ਼ ਅਤੇ ਵਿਸ਼ਵ ਵਿੱਚ ਮਨਾਇਆ ਜਾਂਦਾ ਹੈ, ਉਸ ਲਈ ਧਾਰੀਵਾਲ ਦੇ ਸਫਾਈ ਕਰਮਚਾਰੀਆਂ ਵੱਲੋਂ ਧਾਰੀਵਾਲ ਸ਼ਹਿਰ ਵਿੱਚ ਇੱਕ ਬੋਰਡ ਲਗਾਇਆ ਗਿਆ ਸੀ। ਉਸ ਨੂੰ ਕਿਸੇ ਨੇ ਦੱਸਿਆ ਕਿ ਕ੍ਰਿਸਮਸ ਤੇ ਲਗਾਏ ਫਲੈਕਸ ਬੋਰਡ ਤੇ ਸਤਿੰਦਰ ਸਰਤਾਜ ਦੇ 15ਵੇਂ ਸ਼ੋਅ ਦਾ ਪੋਸਟਰ ਲੱਗਾ ਹੋਇਆ ਹੈ। ਇਸ ਸੰਬੰਧੀ ਵੱਡੀ ਗਿਣਤੀ ਵਿੱਚ ਈਸਾਈ ਭਾਈਚਾਰੇ ਦੇ ਨੌਜਵਾਨ ਇਕੱਠੇ ਹੋਏ। ਪ੍ਰਧਾਨ ਬਾਬਾ ਗਿੱਲ ਨੇ ਮੰਗ ਕੀਤੀ ਹੈ ਕਿ ਇਹ ਪੋਸਟਰ ਲਗਾਉਣ ਵਾਲੇ ਵਿਅਕਤੀਆਂ ਖਿਲਾਫ ਧਾਰਾ 295 ਤਹਿਤ ਕੇਸ ਦਰਜ ਕੀਤਾ ਜਾਵੇਗਾ। ਦੂਜੇ ਪਾਸੇ ਮੌਕੇ ਤੇ ਪੁੱਜੇ ਥਾਣਾ ਧਾਰੀਵਾਲ ਦੇ ਐਸਐਚਓ ਸਰਬਜੀਤ ਸਿੰਘ ਚਾਹਲ ਨੇ ਸਤਿੰਦਰ ਸਰਤਾਜ ਨਾਲ ਮਿਲ ਕੇ ਫਲੈਕਸ ਬੋਰਡ ਹਟਾ ਕੇ ਈਸਾਈ ਭਾਈਚਾਰੇ ਦੇ ਨੌਜਵਾਨਾਂ ਨੂੰ ਸ਼ਾਂਤ ਕੀਤਾ। ਗੱਲਬਾਤ ਦੌਰਾਨ ਐਸਐਚਓ ਸਰਬਜੀਤ ਸਿੰਘ ਚਾਹਲ ਨੇ ਕਿਹਾ ਕਿ ਉਹਨਾਂ ਦੇ ਧਿਆਨ ਵਿੱਚ ਆਇਆ ਕਿ ਅਜਿਹਾ ਜਾਣਬੁੱਝ ਕੇ ਨਹੀਂ ਕੀਤਾ ਗਿਆ, ਕਿਸੇ ਨੇ ਰੂਟੀਨ ਵਿੱਚ ਇਸ ਸ਼ੋਅ ਦਾ ਬੋਰਡ ਲਗਾ ਦਿੱਤਾ, ਇਸ ਲਈ ਉਸ ਵਿਰੁੱਧ ਕੋਈ ਕੇਸ ਨਹੀਂ ਬਣਾਇਆ ਜਾ ਸਕਦਾ। ਸਾਰਾ ਕੀ ਹੈ ਮਾਮਲਾ, ਆਓ ਦੇਖਦੇ ਹਾਂ ਪੂਰੀ ਖਬਰ।
ਮੈਂ ਬੱਬਾ ਗਿੱਲ, ਧਾਰੀਵਾਲ ਤੋਂ CNF ਦਾ punjab ਦਾ ਯੂਥ ਪ੍ਰੈਜ਼ੀਡੈਂਟ, ਜੋ ਕਿ ਅੱਜ ਇੱਥੇ ਸਾਡੇ ਜਿੰਨੇ ਵੀ ਨੌਜਵਾਨ ਇਕੱਠੇ ਹੋਏ ਆ ਬਹੁਤ ਹੀ ਜ਼ਿਆਦਾ ਗਿਣਤੀ ਦੇ ਵਿੱਚ, ਸਾਡਾ ਸਫਾਈ ਸੇਵਕ ਯੂਨੀਅਨ punjab ਵੱਲੋਂ ਇੱਥੇ ਵੱਡੇ ਦਿਨ ਦੀ ਲੱਖ ਲੱਖ ਵਧਾਈ ਦੇਣ ਵਾਸਤੇ ਇੱਕ ਫਲੈਕਸ ਬੋਰਡ ਲੱਗਾ ਹੋਇਆ ਸੀ, ਜਿਹਦੇ ਵਿੱਚ ਸਾਡੇ ਅਜੇ ਖੋਸਲਾ ਜੀ ਟਾਈਗਰ ਫੋਰਸ ਦੇ ਜਲੰਧਰ ਤੋਂ, ਉਹਨਾਂ ਦੀ ਵੀ ਫੋਟੋ ਲੱਗੀ ਹੋਈ ਸੀ ਔਰ ਸਫਾਈ ਵਾਲੇ ਧਾਰੀਵਾਲੋਂ ਯੂਨੀਅਨ ਦੇ ਪ੍ਰਧਾਨ ਸਿਕੰਦਰ ਕਲਿਆਣ ਦੀ ਔਰ ਪਵਨ ਵੱਡਾ ਜੀ ਟਾਈਗਰ ਫੋਰਸ ਦੇ ਪ੍ਰਧਾਨ। ਔਰ ਇਹਦੇ ਉੱਤੇ ਹੀ ਹਜੇ 2 ਦਿਨ ਹੀ ਪਹਿਲਾਂ ਹੀ ਇਹ ਬੋਰਡ ਲੱਗਾ ਸੀ ਔਰ ਕੁਝ ਸ਼ਰਾਰਤੀ ਅਨਸਰਾਂ ਨੇ ਇਹਦੇ ਉੱਤੇ ਸਰਤਾਜ ਦਾ ਬੋਰਡ ਲਗਾ ਦਿੱਤਾ, ਉਹ ਜਿਸ ਦੀ ਸੂਚਨਾ ਸਾਡੇ ਕ੍ਰਿਸਚਨ ਆਗੂਆਂ ਨੂੰ ਮਿਲੀ, ਜਿਵੇਂ ਕਿ ਗਗਨ ਸੁਜਾਨਪੁਰ, ਵਿਲੀਅਮ ਹੀਰੋ ਜੀ, ਸਨੀ ਸਿਮਥਾ ਜੀ, ਰੰਮਾ ਜੀ, ਹੋਰ ਵੀ ਸਾਡੇ ਜਿੰਨੇ ਵੀ ਸਾਥੀ ਨੇ ਵਾਲਮੀਕ ਟਾਈਗਰ ਫੋਰਸ ਦੇ, ਪਵਨ ਕੁਮਾਰ ਵੱਡਾ ਜੀ, ਅਤੁਲ ਜੀ, ਬੱਲੀ ਜੀ, ਅਬੇ ਜੀ, ਮੁਕੱਦਰ ਜੀ, ਇਹ ਸਾਰੇ ਸਫਾਈ ਯੂਨੀਅਨ ਦੇ ਅਹੁਦੇਦਾਰ ਨੇ। ਇਹਨਾਂ ਨੇ ਮੈਨੂੰ ਫੋਨ ਕੀਤਾ ਤੇ ਅਸੀਂ ਇੱਥੇ ਇਕੱਠੇ ਹੋਏ ਔਰ ਸਾਡੀ ਬਾਅਦ ਚ ਪ੍ਰਸ਼ਾਸਨ ਨਾਲ ਵੀ ਗੱਲ ਹੋਈ ਆ। ਪ੍ਰਸ਼ਾਸਨ ਨੇ ਆ ਕੇ SHO ਸਾਹਿਬ ਧਾਰੀਵਾਲ ਤੁਰੰਤ ਬੋਰਡ ਲਵਾ ਕੇ ਉਹਨਾਂ ਨੇ ਸਾਨੂੰ ਆਸ਼ਵਾਸਨ ਦਿੱਤਾ ਵੀ ਅਸੀਂ ਜਲਦ ਤੋਂ ਜਲਦ ਉਹ ਬੰਦਿਆਂ ਨੂੰ ਇੱਥੇ ਲਿਆਵਾਂਗੇ। ਔਰ ਸਾਡੀ ਲਾਰੈਂਸ ਚੌਧਰੀ ਸਾਹਿਬ ਦੀ SHO ਸਾਹਿਬ ਨਾਲ ਗੱਲ ਹੋ ਗਈ ਆ ਔਰ ਸਾਡੇ ਅਜੇ ਖੋਸਲਾ ਜੀ, ਵਾਲਮੀਕ ਟਾਈਗਰ ਫੋਰਸ ਦੇ ਪ੍ਰਧਾਨ ਜੀ, ਉਹਨਾਂ ਦੀ ਵੀ SHO ਸਾਹਿਬ ਨਾਲ ਗੱਲ ਹੋਈ ਆ ਤੇ ਸਾਨੂੰ ਸੰਤੁਸ਼ਟੀ ਆ, ਹਜੇ ਹੁਣ ਤੱਕ ਸੰਤੁਸ਼ਟੀ ਆ ਵੀ ਉਹਨਾਂ ਨੇ ਬੋਰਡ ਲਵਾਤਾ ਆ ਔਰ ਸਾਡਾ ਬੋਰਡ ਫੇਰ ਲੱਗ ਗਿਆ ਆ। ਪਰ ਅਸੀਂ SHO ਸਾਹਿਬ ਨਾਲ ਗੱਲ ਕਰ ਲਈ ਆ ਵੀ ਜਿੰਨਾ ਚਿਰ ਉਹ ਬੰਦੇ ਨਹੀਂ ਇੱਥੇ ਲਿਆਓਗੇ, ਓਨਾ ਤੀਕਰ ਇਹ ਸ਼ਾਂਤ ਨਹੀਂ ਹੋਣੀ ਗੱਲ, ਕਿਉਂਕਿ ਅੰਮ੍ਰਿਤਸਰ ਵਾਲਾ ਮਸਲਾ ਹਜੇ ਸ਼ਾਂਤ ਨਹੀਂ ਹੋਇਆ ਤੇ ਨਵਾਂ ਬਖੇੜਾ ਹੋਰ ਇਹਨਾਂ ਨੇ ਸਾਡੇ ਭਾਅ ਦਾ ਪਾ ਦਿੱਤਾ ਆ। ਅਸੀਂ ਨਹੀਂ ਚਾਹੁੰਦੇ ਸਾਡੇ ਜ਼ਿਲ੍ਹੇ ਦਾ ਮਾਹੌਲ ਖਰਾਬ ਹੋਏ। ਸਾਡੀ ਪ੍ਰਸ਼ਾਸਨ ਅੱਗੇ ਮੰਗ ਆ ਵੀ ਇਹ ਜਿਨ੍ਹਾਂ ਨੇ ਵੀ ਸ਼ਰਾਰਤ ਕੀਤੀ ਆ, ਉਹਨਾਂ ਨੂੰ ਤੁਰੰਤ ਗ੍ਰਿਫਤਾਰ ਕੀਤਾ ਜਾਏ ਤੇ 295 ਦਾ ਪਰਚਾ ਕੀਤਾ ਜਾਏ।
ਇੱਥੇ ਧਾਰੀਵਾਲ ਦੇ ਕ੍ਰਿਸਚਨ ਸਮਾਜ ਦੇ ਕੁਝ ਧਾਰਮਿਕ ਆਗੂ, ਉਹਨਾਂ ਦੇ ਇੱਥੇ ਕਾਫੀ ਲਾਮਬੰਦ ਹੋ ਗਏ ਸੀਗੇ। ਜਿਹੜਾ ਕੋਈ ਸਤਿੰਦਰ ਸਰਤਾਜ ਦਾ ਪ੍ਰੋਗਰਾਮ ਗੁਰਦਾਸਪੁਰ ਚੱਲ ਰਿਹਾ ਹੈ, ਹੋਣਾ ਹੈ, ਉਹਦੇ ਸੰਬੰਧੀ ਕੋਈ ਪ੍ਰਭੂ ਯਿਸੂ ਮਸੀਹ ਦੇ ਪੋਸਟਰ ਦੇ ਉੱਤੇ ਆਪਣਾ ਪੋਸਟਰ ਉਹ ਲਗਾ ਗਏ ਸੀਗੇ। ਇਹਨਾਂ ਨੇ ਇਸ ਚੀਜ਼ ਨੂੰ ਲੈ ਕੇ ਇਹ ਚੀਜ਼ ਦਾ ਬੁਰਾ ਮਨਾਇਆ ਔਰ ਸਾਰੇ ਸਮਾਜ ਸੇਵੀ ਜਥੇਬੰਦੀਆਂ ਔਰ ਧਾਰਮਿਕ ਆਗੂ ਇਹਨਾਂ ਨੂੰ ਸਾਰਿਆਂ ਨੂੰ ਇਕੱਠੇ ਕਰਕੇ ਅਸੀਂ ਕਿਹਾ ਕਿ ਜੇ ਕੋਈ ਵਰਕਰ, ਕੋਈ ਲੇਬਰ ਦਾ ਬੰਦਾ ਲਾ ਗਿਆ ਆ, ਉਹਦਾ ਵੈਰੀਫਾਈ ਕਰਕੇ ਤੇ ਇਹਦਾ ਹੱਲ ਕਰ ਲਿਆ ਜਾਊਗਾ। ਲੇਕਿਨ ਇਹਦੇ ਵਿੱਚ ਕੋਈ ਕਿਸੇ ਦੀ ਮਤਲਬ ਵੱਡੀ ਉਹ ਨਹੀਂ ਹੈਗਾ ਕਿ ਉਹ ਕਿਸੇ ਜਿਹੜਾ ਸੰਸਥਾ ਵਾ ਜਾਂ ਕਿ ਰਾਜਨੀਤਿਕ ਜਾਂ ਕੋਈ ਹੋਰ ਇਹਦੇ 'ਚ ਵਿਵਾਦ ਵਾਲੀ ਕੋਈ ਅਜਿਹੀ ਗੱਲ ਜਿਹੜੀ ਆ ਉਹ ਸਾਹਮਣੇ ਨਹੀਂ।
ਪੋਸਟਰ ਉਤਾਰਤਾ ਹੁਣ ਕਿ ਜਾਂ ਲੱਗਾ?
ਪੋਸਟਰ ਕਮੇਟੀ ਵਾਲਿਆਂ ਨੂੰ ਬੁਲਾਇਆ ਸੀਗਾ, ਕਮੇਟੀ ਵਾਲਿਆਂ ਨੇ ਉਹ ਪੋਸਟਰ ਜਿਹੜਾ ਆ ਉਹਨੂੰ ਥੱਲੇ ਲਾਤਾ ਜੀ। ਹੋ ਸਕਦਾ ਆ, ਪਰ ਇਹੋ ਜਿਹੀ ਕੋਈ ਗੱਲ ਜਿਹੜੀ ਆ ਸਾਹਮਣੇ ਨਹੀਂ ਆਈ, ਕਿਉਂਕਿ ਇਹ ਇੱਕ ਨਜ਼ਦੀਕੀ ਕੋਈ ਜਿੱਦਾਂ ਮਾਮਲਾ ਆ, ਆਪਾਂ ਕਹੀਏ ਕਿ ਉਹ ਨਹੀਂ ਹੈਗਾ। ਇਹ ਇੱਕ ਗਲਤੀ ਆ ਜਾਂ ਭੁੱਲ ਵਾ ਕਿਸੇ ਵਰਕਰ ਵੱਲੋਂ, ਜਿਹਨੇ ਲਾਇਆ ਵਾ ਉਹਦੀ ਨਲਾਇਕੀ ਆ। ਔਰ ਫਿਰ ਵੀ ਜਿਹੜਾ ਆਪਾਂ ਉਹ ਸ਼ਾਰਟ ਆਊਟ ਕਰ ਲਿਆ ਆ। ਸਾਰੇ ਆਗੂ ਜਿਹੜੇ ਉਹ ਸਿਆਣੇ ਨੇ। ਆਪਾਂ ਜਿਹੜਾ ਤਿਉਹਾਰ ਆ ਖੁਸ਼ੀ ਦੇ ਨਾਲ, ਸਾਰੇ ਧਰਮਾਂ ਦਾ ਤਿਉਹਾਰ ਸਾਂਝਾ ਆ, ਆਪਾਂ ਖੁਸ਼ੀ ਦੇ ਨਾਲ ਉਹਨੂੰ ਮਨਾਵਾਂਗੇ ਰਲ ਮਿਲ ਕੇ ਔਰ ਆਪਣੇ ਸ਼ਹਿਰ ਦੇ ਵਿੱਚ ਸ਼ਾਂਤੀ ਨੂੰ ਬਹਾਲ ਰੱਖਾਂਗੇ।
ਗੁਰਦਾਸਪੁਰ ਤੋਂ ਲੱਕੀ ਰਾਜਪੂਤ ਦੀ ਰਿਪੋਰਟ।